ਸਤਿ ਸ਼੍ਰੀ ਅਕਾਲ ਦੋਸਤੋ। ਬਹੁਤ ਦੋਸਤਾਂ ਦੇ ਸਵਾਲ ਹੁੰਦੇ ਨੇ ਜੋ ਘੋੜੇ ਨਹੀਂ ਰੱਖਦੇ ਕਿ ਘੋੜੇ ਕਿੰਨਾ ਕੁ ਦਾਣਾ ਖਾਂਦੇ ਆ। ਆਓ ਅੱਜ ਦਿਖਾਉਂਦੇ ਆ ਤੁਹਾਨੂੰ ਆਪਾਂ ਕੀ ਦਾਣਾ ਪਾਉਂਦੇ ਆ ਘੋੜਿਆਂ ਨੂੰ। ਆਹ ਦਾਲਾਂ ਦਾ ਚੂਰਾ ਹੈਗਾ ਕਰੀਬ ਕਰੀਬ 3 ਕੁ ਕਿਲੋ, ਤੇ ਨਾਲ ਆਪਾਂ ਪਾਉਂਦੇ ਨੇ ਜੌਂ ਪੀਸੇ ਹੋਏ। ਜੌਂ ਆਪਣੇ ਕੋਲ ਅੱਜ ਹੈ ਨਹੀਂਗੇ। ਕਣਕ ਦਾ ਛਿਲਕਾ ਹੈਗਾ, ਚੋਕਰ ਕਹਿ ਦਿੰਦੇ ਆ ਜੀ ਉਹਨਾਂ ਨੂੰ ਆਪਾਂ ਕਣਕ ਦਾ। 6 ਤੋਂ 7 ਕੁ ਕਿਲੋ ਆਪਾਂ ਕਣਕ ਦਾ ਚੋਕਰ ਪਾਉਂਦੇ ਹੁੰਦੇ ਆ। 10 ਕਿਲੋ ਹੋ ਗਿਆ ਕਰੀਬ ਕਰੀਬ ਦਾਣਾ। ਤੇ ਪੰਜ ਜਾਨਵਰ ਹੈ, ਇੱਕ ਛੋਟੀ ਬੱਚੀ ਹੈ ਛੇਵੀਂ। ਪੰਜੇ ਜਾਨਵਰਾਂ ਨੂੰ ਕਰੀਬ ਕਰੀਬ 1.5 ਤੋਂ 1.75 ਕਿਲੋ ਦਾਣਾ ਪੈਂਦਾ ਹੈ। ਔਰ ਨਾਲ ਹੀ ਉਹਦੇ ਆਪਾਂ ਮਿਨਰਲ ਮਿਕਸਚਰ ਸ਼ਾਮ ਦੇ ਟਾਈਮ ਪਾਉਂਦੇ ਆ ਤੇ ਨਾਲ ਹੀ ਪਾਉਂਦੇ ਆ ਜੋ ਮਸਾਲਾ ਪਾਉਂਦੇ ਆ ਆਪਾਂ ਘੋੜਿਆਂ ਨੂੰ, ਉਹ ਵੀ ਇਹਦੇ ਵਿੱਚ ਦਾਣੇ ਦੇ ਵਿੱਚ ਹੀ ਪਾ ਦਿੰਦੇ ਆ। ਐਸੇ ਤਰ੍ਹਾਂ ਹੀ ਕੋਈ ਜ਼ਿਆਦਾ ਦਾਣਾ ਨਹੀਂ ਖਾਂਦੇ ਹੈਗੇ। ਬਹੁਤ ਜ਼ਿਆਦਾ ਭਰਮ ਹੈ ਲੋਕਾਂ ਦੇ ਵਿੱਚ ਕਿ ਘੋੜੇ ਪਤਾ ਨਹੀਂ ਕਿੰਨਾ ਕੁ ਦਾਣਾ ਖਾਂਦੇ ਆ, ਪਤਾ ਨਹੀਂ ਕਿੰਨੀ ਕੁ ਖੁਰਾਕ ਖਾਂਦੇ ਆ। ਇੱਕ ਛੋਟੇ ਬੱਚੇ ਜਿੰਨੀ ਕੁ ਖੁਰਾਕ ਹੈ ਜਿਹੜੀ ਘੋੜੇ ਖਾਂਦੇ ਆ। ਜਿਵੇਂ ਆਪਾਂ ਕੱਟਾ ਪਾਲਦੇ ਆ, ਛੋਟੀ ਕੋਈ ਕੱਟੀ ਪਾਲਦੇ ਆ, ਓਨੀ ਕੁ ਖੁਰਾਕ ਇੱਕ ਘੋੜੇ ਦੀ ਹੈ, ਤੰਦਰੁਸਤ ਘੋੜੇ ਦੀ। ਜੇਕਰ ਪਹਿਲਾਂ ਕੋਈ ਆਪਾਂ ਲਿੱਸਾ ਜਾਨਵਰ ਲੈ ਕੇ ਆਉਂਦੇ ਆ, ਉਹ ਹੋ ਸਕਦਾ ਹੈ ਕਿ ਉਹਨੂੰ ਤਕੜਾ ਕਰਨ ਵਾਸਤੇ ਆਪਾਂ ਨੂੰ ਦਾਣਾ ਥੋੜ੍ਹਾ ਵੱਧ ਪਾਉਣਾ ਪੈਂਦਾ ਹੈ। ਆਓ ਦਿਖਾਵਾਂ ਜਿਹੜੇ ਜਾਨਵਰ ਹੈ, ਜਾਨਵਰ ਵੀ ਆਪਣੇ ਬਹੁਤ ਰਾਜੀ ਹੈ। ਇਹ ਗੱਲ ਨਹੀਂ ਹੈਗੀ ਕਿ ਜਾਨਵਰ ਕੋਈ ਲਿੱਸਾ ਹੈਗਾ। ਦਿਖਾ ਪੁੱਤ ਅਰਸ਼ ਤੁਹਾਨੂੰ, ਆ ਜਾ, ਆ ਪੁੱਤ ਦੇਖ, ਪਿੱਛੇ ਤੱਕ ਦਿਖਾ ਦੇ। ਜਾਨਵਰ ਵੀ ਆਪਣੇ ਪੂਰੇ ਰਾਜੀ ਨੇ, ਕੋਈ ਉਹ ਗੱਲ ਨਹੀਂ ਹੈਗੀ ਕਿ ਜਾਨਵਰ ਕੋਈ ਲਿੱਸਾ ਹੈਗਾ। ਬਹੁਤ ਰਾਜੀ ਜਾਨਵਰ ਨੇ, ਗੋਲ ਮਟੋਲ ਨੇ। ਸਿਰਫ ਇਹ 1.5 ਤੋਂ 2 ਕਿਲੋ ਦਾਣਾ ਇੱਕ ਟਾਈਮ ਦਾ ਪੈਂਦਾ ਹੈ। ਜੇ ਆਪਾਂ ਦੋਨੋਂ ਟਾਈਮ ਦਾ ਲਾ ਲਈਏ ਤਾਂ ਕਰੀਬ ਕਰੀਬ 3 ਕਿਲੋ ਦਾਣਾ ਪੈਂਦਾ ਹੈ। 3 ਕਿਲੋ ਦਾਣੇ ਨਾਲ ਵਧੀਆ ਰਾਜੀ ਨੇ ਜਾਨਵਰ। ਜੋ ਦਾਲਾਂ ਦਾ ਚੂਰਾ ਆਪਾਂ ਨੇ ਪਾਇਆ ਸੀ, ਉਹ 3 ਤੋਂ 4 ਘੰਟੇ ਆਪਾਂ ਭਿਉਂ ਕੇ ਰੱਖਦੇ ਹਾਂ। ਜੋ ਆਪਾਂ ਨੇ ਸੁੱਕਾ ਦਾਣਾ ਦਿਖਾਇਆ ਸੀ ਨਾ, ਦਾਲਾਂ ਦਾ ਚੂਰਾ, ਉਹ ਸਿਰਫ ਇੱਕ ਦਿਖਾਉਣ ਬਾਬਤ ਦਿਖਾਇਆ ਸੀ ਕਿ ਆਪਾਂ 3 ਤੋਂ 4 ਕੁ ਕਿਲੋ ਦਾਣਾ ਆਪਾਂ ਪਾਉਂਦੇ ਹਾਂ, ਜਿਹਨੂੰ ਆਪਾਂ 3 ਤੋਂ 4 ਘੰਟੇ ਚੰਗੀ ਤਰ੍ਹਾਂ ਭਿਉਂ ਦਿੰਦੇ ਹਾਂ ਖੁੱਲ੍ਹਾ ਪਾਣੀ ਪਾ ਕੇ, ਤਾਂ ਕਿ ਦਾਲਾਂ ਬਿਲਕੁਲ ਨਰਮ ਹੋ ਜਾਣ। ਤੇ ਉਸ ਤੋਂ ਬਾਅਦ ਆਪਾਂ ਚੋਕਰ ਦੇ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਦੇਖੋ ਤੁਹਾਡੇ ਸਾਹਮਣੇ ਮਿਕਸ ਹੋ ਰਹੀਆਂ ਨੇ ਦਾਲਾਂ, ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਫਿਰ ਆਪਾਂ
ਸਿਰਫ ਤਿੰਨ।
ਦੇਖੋ ਤਿੰਨ ਬਠਲੀਆਂ ਪਈਆਂ ਨੇ, ਕਰੀਬ 700-800 ਗ੍ਰਾਮ ਵਜਨ ਹੈ ਇੱਕ ਬਠਲੀ 'ਚ। ਚੋਕਰ ਹੈ, ਚੋਕਰ 'ਚ 700 ਗ੍ਰਾਮ ਵਜਨ ਹੁੰਦਾ ਇੱਕ ਬਠਲੀ ਦੇ ਵਿੱਚ। 2 ਕੁ ਕਿਲੋ ਵਜਨ ਬਣਦਾ ਸਾਰਾ ਹੀ। ਗਿੱਲਾ ਹੈਗਾ ਇਹ, ਗਿੱਲਾ ਕਰਕੇ 2 ਕੁ ਕਿਲੋ ਵਜਨ ਬਣਦਾ। ਜੇ ਸੁੱਕੇ ਦਾਣੇ ਦਾ ਹਿਸਾਬ ਲਾਈਏ ਤਾਂ ਉਹੀ 1.5 ਕੁ ਕਿਲੋ, 1.75 ਕਿਲੋ ਵਜਨ ਇੱਕ ਜਾਨਵਰ ਨੂੰ ਵਗ ਜਾਂਦਾ ਦਾਣਾ। ਚੱਕੋ ਜੀ, ਆਪਾਂ ਦਾਣੇ ਟਾਈਮ ਸਿਰਫ ਦਾਣਾ ਪਾਉਂਦੇ ਆ ਜਾਨਵਰਾਂ ਨੂੰ, ਇਹਦੇ ਵਿੱਚ ਕੋਈ ਵੀ ਤੂੜੀ ਜਾਂ ਭੋ ਨਹੀਂ ਮਿਲਾਉਂਦੇ, ਕਿਉਂਕਿ ਕਈ ਵਾਰ ਤੂੜੀ ਮਿਲਾਉਣ ਨਾਲ ਚੰਗੀ ਤਰ੍ਹਾਂ ਕੌਲਿਕ ਤੇ ਦਰਦ ਦੀ ਬੰਨ ਦੀ ਬਹੁਤ ਜ਼ਿਆਦਾ ਘੋੜਿਆਂ ਨੂੰ ਦਿੱਕਤ ਆ ਜਾਂਦੀ ਹੈ।
ਚੱਲ।
ਆਪਾਂ ਸਿਰਫ ਦਾਣਾ ਹੀ ਪਾਉਂਦੇ ਆ। ਜਦੋਂ ਜਾਨਵਰ ਦਾਣਾ ਖਾ ਲੈਣਗੇ ਤਾਂ ਆਪਾਂ ਨੂੰ ਇਹਨਾਂ ਨੂੰ ਥੋੜਾ ਥੋੜਾ ਭੋ, ਮੂੰਗੀ ਦਾ ਭੋ ਹੈ ਆਪਣੇ ਕੋਲੇ, ਉਹ ਅਲੱਗ ਤੋਂ ਪਾਵਾਂਗੇ। ਆਪਣਾ ਪੇਜ ਫੋਲੋ ਤੇ ਸਬਸਕ੍ਰਾਈਬ ਕਰ ਦਿਓ।